ਹੋਵੋਗੇ। ਅਸੀਂ ਸੀਗੇ ਅੱਜ ਖੇਤ ਤੇ ਅਸੀਂ ਆਖਿਆ ਚਲੋ ਕਣਕ ਪੱਕਣ ਵਾਲੀ ਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਦੇਖੋ ਕਣਕਾਂ ਬਸ ਹੋਰ ਪੰਦਰਾਂ ਵੀਹ ਦਿਨ ਮਸਾਂ ਲੈਣਗੀਆਂ, ਕਿਉਂਕਿ ਲਾਲੀ ਛਾਈ ਪਈ ਆ ਇਹਨਾਂ ਤੇ। ਹੋਰ ਸੁਣਾਓ ਤੁਸੀਂ ਕਿਵੇਂ ਹੋ? ਚੜ੍ਹਦੀ ਕਲਾ ਵਿੱਚ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਹੀ ਰੱਖੇ, ਸੁੱਖ ਸ਼ਾਂਤੀ ਵਿੱਚ ਰੱਖੇ ਤੇ ਪਰਮਾਤਮਾ ਕਣਕਾਂ ਪੱਕ ਕੇ ਤਿਆਰ ਹੋ ਕੇ ਮੰਡੀ 'ਚ ਜਾਣ ਤੇ ਕਿਸਾਨਾਂ ਨੂੰ ਖੁਸ਼ੀ ਮਿਲੇ, ਸੁੱਖ ਸ਼ਾਂਤੀ ਵਿੱਚ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ, ਕਿਉਂਕਿ ਹੁਣ ਲਗਭਗ ਬਸ ਕਣਕਾਂ ਪੱਕਣ ਵਾਲੀਆਂ ਹੀ ਆ। ਤੇ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਡੇ ਇਲਾਕੇ 'ਚ ਕਿਵੇਂ ਆ ਹਜੇ। ਸਾਡੇ ਤਾਂ ਗਰਮੀ ਬਹੁਤ ਹੋਈ ਪਈ ਆ ਤੇ ਦੇਖੋ ਚਾਰ ਚੁਫੇਰੇ ਧੁੱਪ ਹੀ ਧੁੱਪ ਆ ਤੇ ਕਣਕਾਂ ਲਾਲੀ ਫੜ ਗਈਆਂ ਵਾ। ਹੋਰ ਘਰ ਬਾਰ ਸੁਣਾਓ ਆਪਣੇ, ਠੀਕ ਠਾਕ, ਚੜ੍ਹਦੀ ਕਲਾ? ਜਿਹੜਾ ਵੀ ਆਪਣੇ ਨਾਲ ਜੁੜਿਆ ਲਾਈਕ ਨੂੰ ਲਾਈਕ ਕਰ ਦਿਓ। ਬਹੁਤ ਬਹੁਤ ਧੰਨਵਾਦ ਜੁੜਨ ਦਾ ਨਾਲ। ਅਸੀਂ ਆਖਿਆ ਚਲੋ ਅੱਜ ਖੇਤ ਦਾ ਨਜ਼ਾਰਾ ਦਿਖਾ ਦਿੰਦੇ ਸਾਰਿਆਂ ਨੂੰ। ਭੈਣ ਭਰਾ ਜੋ ਵੀ ਨਾਲ ਜੁੜਿਆ, ਬਹੁਤ ਬਹੁਤ ਧੰਨਵਾਦ। ਹਵਾ ਚੱਲ ਰਹੀ ਆ, ਬਹੁਤ ਵਧੀਆ ਨਜ਼ਾਰਾ। ਦੂਰ ਦੂਰ ਤੱਕ ਖਾਮੋਸ਼ੀ। ਖੇਤ ਦਾ ਬਹੁਤ ਹੀ ਵਧੀਆ ਹੁੰਦਾ ਵਾ। ਖੇਤ 'ਚ ਆਣ ਕੇ ਤਾਂ ਸ਼ਾਂਤੀ ਮਿਲਦੀ ਆ। ਘਰੇ ਤਾਂ ਆਪਾਂ ਤੁਹਾਨੂੰ ਪਤਾ ਹੀ ਆ, ਵਿੱਚ ਹੀ ਰਹੀਦਾ ਵਾ। ਤੇ ਜਦੋਂ ਆਪਾਂ ਬਾਹਰ ਖੇਤਾਂ 'ਚ ਆਈਏ ਜਾਂ ਕੋਈ ਆਪਣਾ ਕੰਮ ਕਰੀਏ ਤਾਂ ਖੁਸ਼ੀ ਮਿਲਦੀ ਆ। ਤੇ ਹੋਰ ਸੁਣਾਓ ਤੁਸੀਂ ਕਿਵੇਂ ਹੋ ਸਾਰੇ? ਦੱਸੋ ਆਪਣਾ ਕਾਰੋਬਾਰ, ਗੱਲਾਂ ਬਾਤਾਂ ਸੁਣਾਓ, ਕੀ ਕਰ ਰਹੇ ਹੋ? ਰੋਟੀ ਪਾਣੀ ਖਾ ਲਿਆ ਸਾਰਿਆਂ ਨੇ?
ਹਾਂਜੀ, ਜਿਹੜਾ ਆਪਣੇ ਨਾਲ ਕੋਈ ਜੁੜਿਆ ਭੈਣ ਭਰਾ, ਲਾਈਵ ਨੂੰ ਲਾਈਕ ਕਰ ਦਿਓ ਤੇ ਚੜ੍ਹਦੀ ਕਲਾ ਵਿੱਚ ਰਹੋ। ਪਰਮਾਤਮਾ ਸੁੱਖ ਸ਼ਾਂਤੀ ਵਿੱਚ ਰੱਖੇ ਸਭ ਨੂੰ। ਤੇ ਹੋਰ ਕੋਈ ਗੱਲਬਾਤ ਸੁਣਾਓ। ਖੇਤ ਦਾ ਮਾਹੌਲ ਵੀ ਦੇਖੋ ਨਾਲੇ ਕਿੱਡਾ ਵਧੀਆ ਮੌਸਮ। ਖੇਤ 'ਚ ਤਾਂ ਵੈਸੇ ਵੀ ਆਪਾਂ ਜਦੋਂ ਮਰਜ਼ੀ ਆ ਜਾਈਏ, ਸਕੂਨ ਮਿਲਦਾ, ਸ਼ਾਂਤੀ ਮਿਲਦੀ ਹੈ। ਦਰਖਤ ਵੀ ਹਰੇ ਭਰੇ ਹੋ ਗਏ ਆ। ਬਹੁਤ ਸ਼ਾਂਤੀ ਮਿਲਦੀ ਆ ਖੇਤ 'ਚ ਆਣ ਕੇ ਤਾਂ। ਹਾਂਜੀ, ਹੋਰ ਸੁਣਾਓ ਦੋਸਤੋ, ਕਿਵੇਂ ਹੋ, ਕੀ ਕਰ ਰਹੇ ਹੋ? ਅਸੀਂ ਤਾਂ ਅੱਜ ਖੇਤ ਸੀਗੇ, ਖੇਤ 'ਚ ਦੇਖੋ ਖੂਬਸੂਰਤ ਨਜ਼ਾਰਾ, ਕਣਕਾਂ ਪੱਕ ਕੇ ਤਿਆਰ ਹੋਣ ਵਾਲੀਆਂ ਹੀ ਆ। ਤੇ ਹੋਰ ਕਰੋ ਕਮੈਂਟ, ਕਿਵੇਂ ਹੋ, ਕੀ ਕਰ ਰਹੇ ਹੋ? ਦੂਰ ਦੂਰ ਤੱਕ ਖਾਮੋਸ਼ੀ, ਬਹੁਤ ਵਧੀਆ ਨਜ਼ਾਰਾ ਆ ਰਿਹਾ ਖੇਤ ਦੇ ਵਿੱਚ। ਬਹੁਤ ਵਧੀਆ ਮੌਸਮ। ਹੋਰ ਦੱਸੋ ਕਿਵੇਂ ਹੋ, ਕੀ ਕਰ ਰਹੇ ਹੋ? ਰੋਟੀ ਪਾਣੀ ਖਾ ਲਿਆ ਜੀ? ਅਸੀਂ ਤਾਂ ਖਾ ਕੇ ਰੋਟੀ ਪਾਣੀ ਤੇ ਅਸੀਂ ਕਿਹਾ ਚਲੋ ਖੇਤ ਗੇੜਾ ਮਾਰ ਆਉਂਦੇ ਹਾਂ। ਹੋਰ ਸੁਣਾਓ ਦੋਸਤੋ, ਕਿਵੇਂ ਹੋ, ਕੀ ਕਰ ਰਹੇ ਹੋ? ਬਹੁਤ ਹੀ ਖੂਬਸੂਰਤ ਨਜ਼ਾਰਾ, ਹਵਾ ਵਗ ਰਹੀ ਆ ਤੇ ਕਣਕਾਂ ਪੱਕਣ ਵਾਲੀਆਂ ਵਾ।
ਕਿਸਾਨ ਨੂੰ ਤਾਂ ਇਹੀ ਖੁਸ਼ੀ ਮਿਲਦੀ ਆ ਜਦੋਂ ਕਣਕਾਂ ਪੱਕਣ ਤੇ ਫੇਰ ਹੀ ਖੁਸ਼ੀ ਮਿਲਦੀ ਆ। ਪਰਮਾਤਮਾ ਸੁੱਖ ਸ਼ਾਂਤੀ ਰੱਖੇ, ਮੌਸਮ ਵਧੀਆ ਰੱਖੇ ਤਾਂ ਕਿ ਕਿਸਾਨ ਦਾ ਮੁੱਲ ਵਧੀਆ ਪੈ ਸਕੇ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜੇ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਚੈਨਲ ਵੀ ਸਬਸਕ੍ਰਾਈਬ ਕਰ ਲਓ ਜੀ। ਬਹੁਤ ਬਹੁਤ ਧੰਨਵਾਦ ਜਿਹੜਾ ਆਪਣੇ ਨਾਲ ਭੈਣ ਭਰਾ ਜੁੜਿਆ ਵਾ। ਥੋੜ੍ਹੀਆਂ ਜਿਹੀਆਂ ਆਪਾਂ ਲਾਈਆਂ ਸੀ ਵੱਲਾਂ, ਇਹਨਾਂ ਨੂੰ ਪਾਣੀ ਥੋੜ੍ਹਾ ਥੋੜ੍ਹਾ ਪਾ ਹੀ ਲਈਏ। ਵਾ ਹੋ ਗਏ, ਇਹਨਾਂ ਨੂੰ ਪਾਣੀ ਲਾਇਆ ਹੀ ਨਹੀਂ ਗਿਆ। ਇਹ ਵੀ ਗਰਮੀ ਨਾਲ ਸੁੱਕਣ ਲੱਗ ਪਈਆਂ ਕਿਉਂਕਿ ਗਰਮੀ ਬਹੁਤ ਪੈ ਰਹੀ ਆ। ਜਿਹੜਾ ਕੋਈ ਆਪਣੇ ਨਾਲ ਜੁੜਿਆ, ਲਾਈਵ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।
ਹਾਂਜੀ, ਕਿਵੇਂ ਹੋ? ਬਹੁਤ ਬਹੁਤ ਧੰਨਵਾਦ ਜੁੜਨ ਦਾ ਸਾਡੇ ਨਾਲ। ਚੈਨਲ ਵੀ ਜਰੂਰ subscribe ਕਰੋ ਜੀ। ਹਾਂਜੀ, ਦੱਸੋ, ਕੋਈ ਗੱਲਾਂ ਬਾਤਾਂ ਸੁਣਾਓ ਜੋ ਕਿ ਆਪਣੇ ਨਾਲ ਜੁੜਿਆ ਵਾ। ਤੇ ਦੇਖੋ ਖੂਬਸੂਰਤ ਨਜ਼ਾਰਾ ਖੇਤਾਂ ਦਾ, ਦੂਰ ਦੂਰ ਤੱਕ ਖਾਮੋਸ਼ੀ ਤੇ ਦੂਰ ਸਕੂਨ ਮਿਲਦਾ ਮਨ ਨੂੰ ਜਦੋਂ ਇਹੋ ਜਿਹਾ ਇਕਾਂਤ ਦੇ ਵਿੱਚ ਬੰਦਾ ਆਇਆ ਹੋਵੇ ਤੇ ਬਹੁਤ ਸਕੂਨ ਮਿਲਦਾ ਵਾ। ਤੇ ਖੇਤਾਂ ਵਿੱਚ ਵੈਸੇ ਨੈਟਵਰਕ ਦੀ ਪ੍ਰੋਬਲਮ ਆ ਜਾਂਦੀ ਆ। ਜੇ ਸਾਫ਼ ਦਿਖ ਰਿਹਾ ਤਾਂ ਠੀਕ ਆ, ਨਹੀਂ ਤਾਂ ਦੱਸ ਦਿਓ ਜੇ ਕਿ ਨੈਟਵਰਕ ਦੀ ਪ੍ਰੋਬਲਮ ਆ ਤੁਹਾਡੇ। ਜੁੜੋ ਆਪਣੇ ਨਾਲ, ਸੁਣਾਓ ਕਿਵੇਂ ਤੁਹਾਡੇ ਕਣਕਾਂ ਪੱਕਣ ਵਾਲੀਆਂ ਕਿ ਕਿਵੇਂ ਆ, ਦੱਸੋ। ਸਾਡੇ ਤਾਂ ਲਗਭਗ ਕੋਈ ਦਸ ਪੰਦਰਾਂ ਦਿਨ ਕਣਕਾਂ ਲੈਣਗੀਆਂ, ਬਸ ਇੰਨਾ ਕੁ ਟਾਈਮ 'ਚ ਪੱਕ ਜਾਣਗੀਆਂ, ਕਿਉਂਕਿ ਲਾਲੀ ਫੜੀ ਹੋਈ ਕਣਕਾਂ ਨੇ। ਤੇ ਹੋਰ ਸੁਣਾਓ ਜੀ, ਜਿਹੜਾ ਕੋਈ ਨਾਲ ਆਪਣੇ ਜੁੜਿਆ, ਲਾਈਵ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਬਹੁਤ ਬਹੁਤ ਧੰਨਵਾਦ, ਜੁੜਦੇ ਰਹੋ ਸਾਡੇ ਨਾਲ ਤੇ ਗੱਲਾਂ ਬਾਤਾਂ ਸੁਣਾਉਂਦੇ ਰਹੋ। ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ 'ਚ ਰੱਖੇ ਸਭ ਨੂੰ। ਸਭ ਨੂੰ ਪ੍ਰਮਾਤਮਾ ਨਿਤਨੇਮ ਦੀਆਂ ਦਾਤਾਂ ਬਖਸ਼ੇ, ਅੰਮ੍ਰਿਤ ਦੀ ਦਾਤ ਬਖਸ਼ੇ, ਦਇਆ ਕਰੇ ਸਭ ਤੇ। ਕਿਉਂਕਿ ਗੁਰਬਾਣੀ ਨਾਲ ਜੁੜੇ ਹੋਣ ਦਾ ਤਾਂ ਇਹੀ ਮਤਲਬ ਹੁੰਦਾ ਹੈ ਕਿ ਗੁਰਬਾਣੀ ਵਾਲੀਆਂ ਹੀ ਗੱਲਾਂ ਜ਼ਿਆਦੀਆਂ ਆ ਜਾਂਦੀਆਂ ਵਾ, ਕਿਉਂਕਿ ਘਰੇਲੂ ਗੱਲਾਂ ਫਿਰ ਮੂੰਹ ਦੇ ਵਿੱਚੋਂ ਘੱਟ ਹੀ ਨਿਕਲਦੀਆਂ ਵਾ। ਜਦੋਂ ਆਪਾਂ ਜਿਹੜੇ ਗੁਰੂ ਨਾਲ ਜੁੜੇ ਹੋਈਏ ਜਾਂ ਤੇ ਉਹੋ ਜਿਹੀਆਂ ਗੱਲਾਂ ਹੀ ਆਪਾਂ ਨੂੰ ਫਿਰ ਆਉਂਦੀਆਂ ਵਾ। ਆਪਾਂ ਗੁਰੂ ਦੀ ਗੱਲ ਹੀ ਕਰ ਸਕਦੇ ਹਾਂ, ਗੁਰੂ ਤੋਂ ਆਪਾਂ ਦੁਆਵਾਂ ਹੀ ਲੈ ਸਕਦੇ ਹਾਂ। ਤੇ ਤਾਂ ਕਰਕੇ ਫਿਰ ਉਹ ਮਨ ਹੀ ਉਸ ਬੰਨੇ ਜੁੜਿਆ ਹੁੰਦਾ ਤਾਂ ਉਹੋ ਜਿਹੀਆਂ ਗੱਲਾਂ ਪਰਮਾਤਮਾ ਦੇ ਖਿਆਲ ਹੁੰਦੇ ਆ। ਇਸ ਕਰਕੇ ਆਪਾਂ ਗੁਰੂ ਦੀਆਂ ਦੁਆਵਾਂ ਹੀ ਸਭ ਨੂੰ ਦੇਈਦੀਆਂ ਕਿ ਚਲੋ ਆਪਣਾ ਵੀ ਭਲਾ ਤੇ ਅਗਲੇ ਦਾ ਵੀ ਭਲਾ ਹੋ ਸਕੇ। ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਸੁੱਖ ਸ਼ਾਂਤੀ 'ਚ ਰੱਖੇ ਸਭ ਨੂੰ, ਦਇਆ ਕਰੇ ਘਰ ਪਰਿਵਾਰ ਤੇ, ਅੰਮ੍ਰਿਤ ਦੀਆਂ ਦਾਤਾਂ ਬਖਸ਼ੇ, ਨਿਤਨੇਮ ਦੀ ਦਾਤ ਬਖਸ਼ੇ ਪ੍ਰਮਾਤਮਾ। ਬਸ ਸਭ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ। ਇਹੀ ਸਭ ਤੋਂ ਵੱਡੀ ਦਾਤ ਪ੍ਰਮਾਤਮਾ ਤੋਂ ਮੰਗਿਆ ਕਰੋ ਤਾਂ ਕਿ ਸੁੱਖ ਸ਼ਾਂਤੀ ਵਿੱਚ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਤੇ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੇਖੋ ਖੂਬਸੂਰਤ ਨਜ਼ਾਰਾ ਖੇਤ ਦਾ ਤੇ ਕਣਕਾਂ ਪੱਕ ਕੇ ਤਿਆਰ ਹੋਣ ਵਾਲੀਆਂ ਵਾ। ਤੇ ਹੋਰ ਸੁਣਾਓ, ਠੀਕ ਠਾਕ ਹੋ? ਚੜ੍ਹਦੀ ਕਲਾ ਵਿੱਚ? ਜਿਹੜਾ ਵੀ ਕੋਈ ਆਪਣੇ ਨਾਲ ਜੁੜਦਾ, ਲਾਈਵ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਚਲੋ ਜੀ, ਠੀਕ ਹੈ ਜੀ। ਸਾਰਿਆਂ ਦੇ ਪਰਮਾਤਮਾ ਚੜ੍ਹਦੀ ਕਲਾ ਰੱਖੇ, ਸੁੱਖ ਸ਼ਾਂਤੀ ਵਿੱਚ ਰੱਖੇ। ਤੇ ਅੱਜ ਆਪਣੇ ਨਾਲ ਜੁੜੇ ਤਾਂ ਘੱਟ ਹੀ ਆ, ਚਲੋ ਜਿੰਨੇ ਜੁੜੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰਹਿਣ ਸੁੱਖ ਸ਼ਾਂਤੀ ਵਿੱਚ, ਚੜ੍ਹਦੀ ਕਲਾ ਵਿੱਚ ਰਹਿਣ। ਤੇ ਹੁਣ ਅਸੀਂ ਕਰਨ ਲੱਗੇ ਹਾਂ ਲਾਈਵ ਨੂੰ ਲਾਈਕ ਬੰਦ। ਤੇ ਪ੍ਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਸੁੱਖ ਸ਼ਾਂਤੀ ਵਿੱਚ ਰੱਖੇ, ਦਇਆ ਕਰੇ, ਮਿਹਰ ਕਰੇ ਸਭ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧੰਨਵਾਦ।